ਵੌਇਸ ਨੋਟ ਵਾਲੇ ਨੇ ਕਿਹਾ ਵੀ ਮੈਂ ਪ੍ਰੇਮਾ ਸ਼ੂਟਰ ਬੋਲਦਾ ਤੇ ਤੁਹਾਡੇ ਕੋਲੇ ਤੇਰਾਂ ਮਿੰਟ ਹੈਗੇ ਆ, ਇੱਕ ਕਿਲੋ ਸੋਨਾ ਤਿਆਰ ਕਰਕੇ ਇੱਕ ਮਿੱਥੀ ਹੋਈ ਜਗ੍ਹਾ ਤੇ ਪਹੁੰਚੋ ਤੇ ਤੁ- ਹਾਂਜੀ, ਇਹ ਅਹ, ਜਿਵੇਂ ਤੁਹਾਨੂੰ ਪਹਿਲਾਂ ਹੀ ਪਤਾ ਹੈ ਵੀ ਨੌਂ ਤਰੀਕ ਨੂੰ ਮਿਸਟਰ ਸ਼੍ਰੀਕਾਂਤ ਵਰਮਾ, ਜਿਨ੍ਹਾਂ ਦੀ ਓਮ ਪ੍ਰਕਾਸ਼ ਜੁਐਲਰ ਸ਼ਾਪ ਹੈ, ਜੁਐਲਰੀ ਦੀ ਸ਼ਾਪ ਹੈ, ਉਹਨਾਂ ਨੂੰ ਦੋ ਫੋਨ ਕਾਲਾਂ ਆਈਆਂ। ਇੱਕ ਆਈ ਸੀ ਅੱਸੀ ਪੰਜ ਸੌ ਚੁਤਾਲੀ ਪੰਤਾਲੀ ਛੇ ਸੌ ਪਚਾਸੀ ਤੋਂ ਤੇ ਦੂਜੀ ਅਠਾਸੀ ਸੱਤ ਸੌ ਬਾਈ ਚੁਰਾਸੀ ਨੌਂ ਸੌ ਉਣਾਨਵੇਂ ਤੋਂ। ਇਹਨਾਂ ਨੂੰ ਪਹਿਲਾਂ ਮਿਸ ਕਾਲਾਂ ਆਉਂਦੀਆਂ ਰਹੀਆਂ, ਇਹਨਾਂ ਨੇ ਚੱਕਿਆ ਨਹੀਂ। ਫਿਰ ਇਹਨਾਂ ਨੂੰ ਦੋ ਵਾਇਸ ਨੋਟ ਆਏ, ਇੱਕ ਕਰੀਬ ਪੌਣੇ ਇੱਕ ਵਜੇ ਤੇ ਦੂਸਰਾ ਸਵਾ ਇੱਕ ਵਜੇ ਜਾਂ ਇੱਕ ਵਜੇ, ਜਿਹਦੇ 'ਚ ਵਾਇਸ ਨੋਟ ਵਾਲੇ ਨੇ ਕਿਹਾ ਵੀ ਮੈਂ ਪ੍ਰੇਮਾ ਸ਼ੂਟਰ ਬੋਲਦਾ ਤੇ ਤੁਹਾਡੇ ਕੋਲੇ ਤੇਰਾਂ ਮਿੰਟ ਹੈਗੇ ਆ, ਇੱਕ ਕਿਲੋ ਸੋਨਾ ਤਿਆਰ ਕਰਕੇ ਇੱਕ ਮਿੱਥੀ ਹੋਈ ਜਗ੍ਹਾ ਤੇ ਪਹੁੰਚੋ। ਉਹਦੇ 'ਚ ਇਹਨਾਂ ਨੇ ਅਹ, ਸਾਨੂੰ ਇਤਲਾਹ ਦਿੱਤੀ, ਜਿਹਦੇ 'ਚ ਐਸਐਚਓ ਸਿਟੀ ਟੂ ਨੇ ਐਫ ਆਈ ਆਰ ਨੰਬਰ ਚੁਰਾਸੀ ਅੰਡਰ ਸੈਕਸ਼ਨ ਤਿੰਨ ਸੌ ਅੱਠ ਦੋ ਤੇ ਤਿੰਨ ਸੌ ਇਕਵੰਜਾ ਦੋ ਬੀਐਨਐਸ, ਜਿਨ੍ਹਾਂ ਨੂੰ ਤਿੰਨ ਸੌ ਚੁਰਾਸੀ ਤੇ ਪੰਜ ਸੌ ਛੇ ਆਈਪੀਸੀ ਦੀਆਂ ਪੁਰਾਣੀਆਂ ਉਹ ਕਹਿੰਦੇ, ਉਹ ਦਰਜ ਕੀਤੀ। ਨਾਲ ਦੀ ਨਾਲ ਹੀ ਐਸਪੀਡੀ ਸਾਹਿਬ ਨੂੰ, ਡੀਐਸਪੀ ਡੀ ਸਾਹਿਬ ਨੂੰ ਇਨਫੋਰਮ ਕੀਤਾ ਗਿਆ। ਸੀਆਈਏ ਦੀਆਂ ਟੀਮਾਂ ਹਰਕਤ 'ਚ ਆਈਆਂ, ਟੈਕਨੀਕਲ ਸੈੱਲ ਤੋਂ ਹੈਲਪ ਲਈ ਗਈ ਤੇ ਕੁਝ ਘੰਟਿਆਂ ਦੇ ਵਿੱਚ ਹੀ ਦਸ ਤਰੀਕ ਨੂੰ ਅਸੀਂ ਬੰਦੇ ਆਇਡੈਂਟੀਫਾਈ ਕਰ ਲਏ ਸੀ ਤੇ ਗਿਆਰਾਂ ਤਰੀਕ ਨੂੰ ਐਸਐਚਓ ਸਿਟੀ ਬੇਦੀ ਸਾਹਿਬ ਦੀ ਟੀਮ ਨੇ ਇਹ ਦੋਨਾਂ ਤਿੰਨੇ ਜਣੇ ਗ੍ਰਿਫਤਾਰ ਕੀਤੇ, ਜਿਨ੍ਹਾਂ ਦੇ ਨਾਮ ਹੈਗੇ ਅਭਿਸ਼ੇਕ ਤੇ ਨਿਹਾਲ। ਇਹ ਦੋਨੋਂ ਅਜੇ ਕੁਮਾਰ ਦੇ ਲੜਕੇ ਆ, ਦੋਨੋਂ ਸਕੇ ਭਰਾ ਹੈ। ਤੇ ਜਿਹੜਾ ਇਹਨਾਂ ਨੇ ਤੀਜਾ ਤੀਰਥ ਸਿੰਘ ਹੈ, ਜਿਹੜਾ ਸਨ of Gurmel Singh, ਇਹ ਥਾਣਾ ਸਿਟੀ ਵਨ ਦੇ ਏਰੀਆ ਦਾ ਰਹਿਣ ਵਾਲਾ ਹੈ, ਜਿਨ੍ਹਾਂ ਨੇ ਇਹਨਾਂ ਨੂੰ ਸਿਮ ਦਿੱਤਾ ਸੀ। ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਕਰ ਚੁੱਕਿਆ ਹੈ।
ਸਰ, ਫਿਰੌਤੀ ਤੋਂ ਮੰਗੀ ਲੱਗਿਆ ਪਤਾ ਨਹੀਂ ਹੁਣ ਤੱਕ ਕਿਸੇ ਹੋਰ ਬਾਜ਼ਾਰ ਨਾਲ ਪੱਕਾ ਹੋਵੇ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਪੁੱਛਗਿੱਛ ਚੱਲ ਰਹੀ ਹੈ ਵੀ ਅੱਗੇ ਵੀ ਇਹਨਾਂ ਨੇ ਕੋਈ ਇਹੋ ਜਿਹੀ ਹਰਕਤ ਕੀਤੀ ਹੈ ਜਾਂ ਨਹੀਂ ਕੀਤੀ। ਤੇ ਅੱਜ ਇਹ ਸਾਡੇ ਕੋਲੇ ਹੈਗੇ ਆ, ਇਹਨਾਂ ਨੂੰ ਅੱਜ ਰਿਮਾਂਡ ਤੇ ਲੈ ਕੇ ਅੱਗੇ ਪੁੱਛਗਿੱਛ ਕੀਤੀ ਜਾਊਗੀ।
ਬੈਕਗ੍ਰਾਉਂਡ ਤੋਂ ਕੋਈ ਤਾਂ ਲੱਗਿਆ ਪਤਾ ਕ੍ਰਿਮੀਨਲ ਜਾਂ ਕਰ ਸਕਦੇ?
ਨਹੀਂ, ਹਜੇ ਤੱਕ ਤਾਂ ਇਹਨਾਂ ਦਾ ਕੋਈ ਇਹੋ ਜਿਹੀ ਬੈਕਗ੍ਰਾਉਂਡ ਵਾਲੀ ਅਹ, ਚੀਜ਼ ਸਾਹਮਣੇ ਨਹੀਂ ਆਈ, ਬਟ ਜਿਵੇਂ ਤੁਸੀਂ ਦੇਖਿਆ ਹੀ ਹੈ ਵੀ ਵਿਹਲੇ ਅਹ, ਜਿਹੜੇ ਬੱਚੇ ਹੈ, YouTube ਵਗੈਰਾ ਦੇਖ ਕੇ ਛੇਤੀ ਮਿਸਲੈਡ ਹੋ ਜਾਂਦੇ ਆ ਤੇ ਉਹੀ ਹੁਣ ਤੱਕ ਸਾਨੂੰ ਪਤਾ ਲੱਗਿਆ।
ਜਿਸ ਤਰ੍ਹਾਂ ਆਮ ਤੌਰ ਤੇ ਲੋਕਾਂ ਠੱਗੀਆਂ ਜਾ ਰਹੀਆਂ, ਮਾਮਲੇ ਵਿੱਚ ਸੁਨਿਆਰ ਨੇ ਆ ਕੇ ਬੜੀ ਛੇਤੀ ਸ਼ਿਕਾਇਤ ਕੀਤੀ ਪੁਲਿਸ ਨੂੰ, ਜੇ ਇਨ ਕੇਸ ਕਿਸੇ ਹੋਰ ਨੂੰ ਥ੍ਰੈਟ ਆਉਂਦੀ, ਕੀ ਅਪੀਲ ਕਰਦੇ?
ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਜੇ ਕਿਸੇ ਨੂੰ ਵੀ ਕਦੇ ਵੀ ਕੋਈ ਧਮਕੀ ਭਰੀ ਕਾਲ ਆਉਂਦੀ ਹੈ ਤਾਂ ਡਰਨਾ ਨਹੀਂ, ਇਸ ਗੱਲ ਨੂੰ ਛੁਪਾਉਣਾ ਨਹੀਂ, ਨਾਲ ਦੀ ਨਾਲ ਪੁਲਿਸ ਨੂੰ ਇਤਲਾਹ ਦਿਓ। ਜਿਵੇਂ ਇਹ ਬੰਦੇ ਆਇਡੈਂਟੀਫਾਈ ਹੋ ਕੇ ਫੜੇ ਗਏ ਹੈ, ਕੋਈ ਵੱਡੀ ਗੱਲ ਨਹੀਂ, ਹਰ ਇੱਕ ਚੋਰ ਫੜਿਆ ਜਾਂਦਾ।
ਕਿੰਨੇ ਘੰਟਾ ਦੇ ਮਾਮਲੇ ਤੋਂ ਹੋਏ?
ਇਹਨਾਂ ਨੂੰ ਆਇਡੈਂਟੀਫਾਈ ਤਾਂ ਅਸੀਂ ਦਸ ਤਰੀਕ ਨੂੰ ਹੀ ਕਰ ਲਿਆ ਸੀਗਾ ਜੀ ਤੇ ਗਿਆਰਾਂ ਨੂੰ ਗ੍ਰਿਫਤਾਰ ਕਰ ਲਿਆ।